ਅੱਜ ਵਿਧਾਨ ਸਭਾ ਦੇ ਸਪੈਸ਼ਲ ਇਜਲਾਸ ਦਾ ਦੂਸਰਾ ਦਿਨ ਸੀ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਬੇਅਦਬੀਆਂ ਨੂੰ ਲੈ ਕੇ ਗੱਲਬਾਤ ਹੋਣੀ ਹੈ, ਪਰ ਜਿਹੜੀ ਬਹਿਸ ਸੀ ਉਹ ਪਾਣੀਆਂ ਨੂੰ ਲੈ ਕੇ ਹੁੰਦੀ ਹੋਈ ਦਿਖਾਈ ਦਿੱਤੀ। ਉਧਰ ਹੀ ਪ੍ਰਤਾਪ ਸਿੰਘ ਬਾਜਵਾ ਦੀ ਸ਼ਿਕਾਇਤ ਦੇ ਉੱਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ Aman Arora ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਗਈ ਹੈ। ਹੋਰ ਵੀ ਕਈ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲਬਾਤ ਕਰਾਂਗੇ। ਤੁਸੀਂ ਜੁੜੇ ਹੋ Oneindia Punjabi ਦੇ ਨਾਲ, ਮੈਂ ਹਾਂ ਸਾਕਸ਼ੀ ਕੌਰ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਵਿਧਾਨ ਸਭਾ ਸੈਸ਼ਨ ਦਾ ਅੱਜ ਦੂਸਰਾ ਦਿਨ ਸੀ, ਜਿਸ ਦੇ ਵਿੱਚ ਵੈਸੇ ਤਾਂ ਕੱਲ੍ਹ ਹੀ ਕਿਹਾ ਜਾ ਰਿਹਾ ਸੀ ਕਿ ਪਹਿਲੇ ਦਿਨ ਹੀ ਸ਼ਾਇਦ ਬੇਅਦਬੀਆਂ ਨੂੰ ਲੈ ਕੇ ਲਗਾਤਾਰ ਜਿਹੜਾ ਕਿਹਾ ਜਾ ਰਿਹਾ ਕਿ ਕਾਨੂੰਨ ਬਣਾਇਆ ਜਾਵੇਗਾ, ਉਸ ਦੇ ਉੱਤੇ ਗੱਲਬਾਤ ਹੋਵੇਗੀ। ਕੱਲ੍ਹ ਤੇ ਗਿਆਰਾਂ ਮਿੰਟਾਂ 'ਚ ਸੈਸ਼ਨ ਖਤਮ ਹੋ ਗਿਆ ਤੇ ਅੱਜ ਜਦੋਂ ਸਵੇਰੇ ਸੈਸ਼ਨ ਸ਼ੁਰੂ ਹੋਇਆ ਤੇ ਇਹੀ ਉਮੀਦਾਂ ਸਨ ਕਿ ਬੇਅਦਬੀਆਂ ਨੂੰ ਲੈ ਕੇ ਕੋਈ ਸਖਤ ਕਾਨੂੰਨ ਜਿਹੜਾ ਆ ਉਹ ਲੈ ਕੇ ਆਇਆ ਜਾਵੇਗਾ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਬਹਿਸ ਜਿਹੜੀ ਸੀ ਉਹ ਪਾਣੀਆਂ ਨੂੰ ਲੈ ਕੇ ਦੇਖਣ ਨੂੰ ਮਿਲੀ।
ਪਹਿਲੀ ਗੱਲ ਤੇ ਇਹ ਆ ਵੀ ਬੇਅਦਬੀਆਂ ਦੇ ਮਾਮਲੇ ਤੇ ਨਾ ਇਹਨਾਂ ਕੁਛ ਕੀਤਾ ਤੇ ਨਾ ਕੁਛ ਕਰਨਾ। ਕਿਉਂ ਸੁਖਰਾਜ ਸਿੰਘ ਨੇ ਅੱਜ ਬਕਾਇਦਾ ਤੌਰ ਤੇ ਉੱਥੇ ਬਾਹਰ ਬਾਜਵੇ ਨਾਲ ਪ੍ਰੈਸ ਕਾਨਫਰੰਸ ਇੰਨੀ ਗੱਲ ਕਹੀ ਆ ਵੀ ਕੋਟ ਕਪੂਰਾ ਕਾਂਡ ਦੇ ਵਿੱਚ ਤੇ ਬਕਾਇਦਾ ਤੌਰ ਤੇ ਬਹਿਬਲ ਕਲਾਂ ਕਾਂਡ ਦੇ ਵਿੱਚ ਦੋ ਕਾਂਡ ਇਕੱਠੇ ਹੁੰਦੇ ਨੇ। ਉੱਥੇ ਵੀ ਗੋਲੀ ਚੱਲਦੀ ਆ, ਉੱਥੇ ਵੀ ਗੋਲੀ ਚੱਲਦੀ ਹੈ। ਇੱਕ ਜਗ੍ਹਾ ਤੇ ਕੋਟਕਪੂਰਾ ਜੇ ਜਿਹੜੇ ਕੁਝ ਜਵਾਨ ਫੱਟੜ ਹੋ ਜਾਂਦੇ ਆ ਤੇ ਬਹਿਬਲ ਕਲਾਂ ਦੋ ਬੰਦੇ ਜਿਹੜੇ ਮਾਰੇ ਜਾਂਦੇ ਆ ਤੇ ਦੋ ਨੂੰ ਕੁੱਟ-ਕੁੱਟ ਕੇ ਜਿਹੜੀ ਪੁਲਿਸ ਉਹ ਨਕਾਰਾ ਕਰ ਦਿੰਦੀ ਆ। ਹੁਣ ਇਹਨਾਂ ਨੇ ਕੀ ਕੀਤਾ, ਕਹਿੰਦੇ ਜੀ ਵੀ ਇਹ ਕੇਸ ਇੱਕ ਨੇ ਐਪਲੀਕੇਸ਼ਨ ਦੇਤੀ ਸੌਦਾ ਸਾਹਿਬ ਦੇ ਚੇਲੇ ਨੇ ਵੀ ਅਸੀਂ ਇੱਥੇ ਆ ਕੇ ਭੁਗਤ ਨਹੀਂ ਸਕਦੇ, ਸਾਡਾ ਕੇਸ ਜਿਹੜਾ ਪੰਜਾਬ ਤੋਂ ਬਾਹਰ ਟ੍ਰਾਂਸਫਰ ਕੀਤਾ ਜਾਵੇ, ਤੇ ਉਹਨਾਂ ਨੇ ਕੋਟਕਪੂਰਾ ਕਾਂਡ ਜਿਹੜਾ ਉਹ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਲੈਣ ਦਾ।
ਜੀ।
ਹਾਈ ਕੋਰਟ ਨੇ ਇੰਨੀ ਗੱਲ ਕਹੀ ਵੀ ਇਹ ਦੋਵੇਂ ਕੇਸ ਕੋਟਕਪੂਰਾ ਤੇ ਜਿਹੜਾ ਬਹਿਬਲ ਕਲਾਂ ਇਹ ਇਕੱਠੇ ਚੱਲਣਗੇ, ਇਹਨਾਂ ਨੂੰ ਵੱਖ ਨਹੀਂ ਕੀਤਾ ਜਾ, ਦੋਵੇਂ ਕੇਸ ਚੰਡੀਗੜ੍ਹ ਆ ਗਏ। ਚੰਡੀਗੜ੍ਹ ਆਉਣ ਤੋਂ ਬਾਅਦ ਅਜੇ ਤੱਕ ਇਹਦੇ ਪੂਰੇ ਚਲਾਨ ਨਹੀਂ ਪੇਸ਼ ਕੀਤੇ ਗਏ, ਚਲਾਨ ਨਹੀਂ ਪੇਸ਼ ਕੀਤੇ ਗਏ ਤੇ ਬਹਿਬਲ ਕਲਾਂ ਕਾਂਡ ਦੇ ਵਿੱਚ ਅੱਜ ਤੱਕ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਜਿਹੜਾ ਵਾ ਕੋਈ ਚਲਾਨ ਵਾਲਾ ਕੋਈ ਵੀ ਚਲਾਨ ਨਹੀਂ ਪੇਸ਼ ਕੀਤਾ ਗਿਆ। ਕੋਟਕਪੂਰਾ ਕਾਂਡ ਜਿਹਦਾ ਨਾਂ ਹੈਗਾ ਤੇ ਜੇ ਉਹਦੇ 'ਚ ਹੈਗਾ ਤੇ ਫਿਰ ਇਹ 'ਚ ਕਿਉਂ ਨਹੀਂ? ਸਾਡੇ ਮਾਨਯੋਗ ਮਲੂਕਾ ਸਾਹਿਬ, ਸਿਕੰਦਰ ਸਿੰਘ ਮਲੂਕਾ, ਜਿਨ੍ਹਾਂ ਨੂੰ ਬਾਦਲਾਂ ਦਾ ਫੋਬੀਆ ਹੋਇਆ, ਉਹ ਕਹਿੰਦੇ ਜੀ ਵੇਖੋ ਜੀ ਜਿਹੜੇ ਸਾਡੇ ਇਹ ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ ਸਨ ਉਦੋਂ ਤੇ ਪੰਜਾਬ 'ਚ ਹੈਗੇ ਨਹੀਂ ਸੀਗੇ, ਭਾਈ ਅੱਜ ਜਿਹੜਾ ਦੁਨੀਆ ਜਿਹੜਾ ਦੁਨੀਆ ਇੱਕ ਪਿੰਡ ਬਣ ਚੁੱਕੀ ਹੈ। ਤੁਹਾਡੇ ਕੋਲ ਸਾਧਨ ਇੰਨੇ ਕੁ ਹੈਗੇ, ਇੰਨੇ ਅੱਖ ਦੇ ਨਾਲ ਰਾਬਤਾ ਕਾਇਮ ਕਰਦੇ, ਤੁਸੀਂ ਦੁਨੀਆ ਦੱਖਣ ਜਿੱਥੇ ਮਰਜ਼ੀ ਰਾਬਤਾ ਕਾਇਮ ਕਰ ਲਓ। ਤੇ ਜੇ ਉਹ ਪੰਜਾਬ 'ਚ ਨਹੀਂ ਸੀ ਜਾਂ ਪ੍ਰਦੇਸ਼ 'ਚ ਗਏ ਸੀ ਜਾਂ ਚੰਡੀਗੜ੍ਹ ਸੀ ਜਾਂ ਦਿੱਲੀ ਸੀ, ਕਿਤੇ ਵੀ ਹੋਣ, ਲੇਕਿਨ ਰਾਬਤਾ ਕਾਇਮ ਕਰਨ ਦਾ ਔਖਾ ਨਹੀਂ ਹੈਗਾ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ। ਤੇ ਵੈਸੇ ਸਿਕੰਦਰ ਸਿੰਘ ਫੂਲਕਾ ਜਿਨ੍ਹਾਂ ਨੇ ਆਂਹਦੇ ਹੁੰਦੇ ਆ ਚੋਪੜੀਆਂ ਖਾਧੀਆਂ ਹੋਣ ਤਾਂ ਉਹਨਾਂ ਨੂੰ ਗੁਣ ਗਾਉਣੇ ਵੀ ਚਾਹੀਦੇ ਉਹਨਾਂ ਦੇ। ਹੁਣ ਇੱਥੇ ਸੁਖਰਾਜ ਸਿੰਘ ਕਹਿੰਦਾ ਇਹਨਾਂ ਨੇ ਨਾ ਤੇ ਕੋਈ ਚਲਾਨ ਪੇਸ਼ ਕੀਤਾ ਤੇ ਨਾ ਬਹਿਬਲ ਕਲਾਂ ਕਾਂਡ ਦੇ ਵਿੱਚ ਜਿੱਥੇ ਦੋ ਬੰਦੇ ਮਾਰੇ ਗਏ ਨੇ, ਕ੍ਰਿਸ਼ਨ ਭਾਨ ਸਿੰਘ ਤੇ ਗੁਰਜੀਤ ਸਿੰਘ, ਉਹਨਾਂ ਦੇ ਵਿੱਚ ਇਹਨਾਂ ਨੇ ਗੱਲ ਕਹਿਤੀ ਵੀ ਚਲਾਨ ਨਹੀਂ ਪੇਸ਼ ਕੀਤਾ ਤੇ ਇਹਦੇ ਵਿੱਚ ਬਾਦਲਾਂ ਦੇ ਤੇ ਬਾਦਲ ਦਾ ਤੇ ਸੁਖਬੀਰ ਦਾ ਨਾਂ ਹੀ ਨਹੀਂ ਕਿਤੇ ਹੈਗਾ, ਜਦੋਂ ਕਿ ਮੁੱਖ ਦੋਸ਼ੀ ਉਹ ਨੇ।
ਜੀ।
ਇਸ ਕਰਕੇ ਪ੍ਰਤਾਪ ਸਿੰਘ ਬਾਜਵੇ ਨੇ ਕਿਹਾ ਵੀ ਇਹ ਬੇਅਦਬੀਆਂ ਦੀ ਗੱਲ ਕਰਕੇ ਬੇਅਦਬੀਆਂ ਦੇ ਮਾਮਲੇ ਤੇ ਸਰਕਾਰ ਸੁਹਿਰਦ ਨਹੀਂ, ਤੇ ਬੇਅਦਬੀਆਂ ਦੇ ਮਾਮਲੇ ਤੇ ਬਕਾਇਦਾ ਤੌਰ ਤੇ ਸਰਕਾਰ ਇਹ ਗੱਲ ਕਹਿ ਚੁੱਕੀ ਹੈ ਵੀ ਅਸੀਂ ਖਰੜਾ ਪੇਸ਼ ਕਰਾਂਗੇ ਤੇ ਇੱਕ ਸਪੈਸ਼ਲ ਕਮੇਟੀ ਨੂੰ ਇਹਦਾ ਜਿਹੜਾ ਅਸੀਂ ਅਗਲੀ ਕਾਰਵਾਈ ਕਰਨ ਲਈ ਭੇਜਾਂਗੇ, ਉਹ ਤੇ ਵਿਚਾਰ ਚਰਚਾ ਕਰੂਗੀ। ਇਹੀ ਗੱਲ ਤੇ ਅਸੀਂ ਕਹਿੰਦੇ ਸੀਗੇ ਵੀ ਭਾਈ ਇਹਦਾ ਕਾਨੂੰਨ ਲਿਆਉਣ ਤੋਂ ਪਹਿਲਾਂ ਪੂਰੀ ਇਹਦੇ ਤੇ ਵਿਚਾਰ ਚਰਚਾ ਕੀਤੀ ਜਾਵੇ, ਲੋਕਾਂ ਦੀ ਰਾਏ ਲਈ ਜਾਵੇ।
ਜੀ। ਹਮ।
ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਕੀ ਹੁੰਦਾ ਸੀ, ਜਦੋਂ ਵੀ ਕੋਈ ਕਾਨੂੰਨ ਲਿਆਉਣਾ ਹੁੰਦਾ ਸੀ ਉਹਨੂੰ ਪਹਿਲਾਂ ਆਰਟੀਕਲ ਦੇ ਰੂਪ 'ਚ ਅਖਬਾਰ ਦਿੱਤਾ ਜਾਂਦਾ ਸੀ, ਲੋਕ ਆਪਣੇ ਵੀ ਰਾਏ ਦਿੰਦੇ ਸੀ ਉਹਦੇ 'ਚ, ਅਖਬਾਰਾਂ ਨਹੀਂ ਦਿੰਦੇ ਸੀ, ਸਰਕਾਰ ਨੂੰ ਚਿੱਠੀ ਲਿਖ ਕੇ ਦਿੰਦੇ ਸੀ ਦਿੰਦੇ ਸੀ, ਫਿਰ ਉਹਨਾਂ ਉਹ ਰਾਏ ਦੇ ਵਿੱਚੋਂ ਮੁਤਾਬਕ ਜਿਹੜਾ ਕੰਮ ਕੀਤਾ ਜਾਂਦਾ ਸੀ। ਹੁਣ ਸਰਕਾਰਾਂ ਕੋਲ ਤਾਂ ਸਮਾਂ ਹੀ ਨਹੀਂ ਹੈਗਾ ਕਿ ਸਰਕਾਰਾਂ ਉਹ ਲੁੱਟ ਮਾਰ ਦੀਆਂ ਸਰਕਾਰ ਹੈਗੀਆਂ, ਉਹ ਲੁੱਟ ਮਾਰ ਹੁੰਦੀ ਹੈ ਜੀ, ਪੰਜ ਸਾਲ ਮੈਂ ਲੁੱਟ ਮਾਰ ਕਰ ਲਓ ਜੋ ਕਰਨਾ, ਮੁੜ ਕੇ ਪਤਾ ਨਹੀਂ ਸਮਾਂ ਮਿਲਣਾ ਕਿ ਨਹੀਂ ਮਿਲਣਾ। ਇਹ ਸਾਡੇ ਵਾਸਤੇ ਮੰਦਭਾਗੀ ਗੱਲ ਹੈ। ਹੁਣ ਜੇ ਇੱਥੇ ਆਪਾਂ ਗੱਲ ਕਰੀਏ ਵੀ ਬੇਅਦਬੀ ਦੀ ਗੱਲ, ਬੇਅਦਬੀ ਬਾਰੇ ਕਿਹਾ ਸੀ, ਬੇਅਦਬੀ ਤਾਂ ਅਸੀਂ ਇੱਕ ਦਿਨ ਸੈਸ਼ਨ ਲਿਆਵਾਂਗੇ, ਇੱਕ ਤੋਂ ਦੋ ਦਿਨ ਤੇ ਦੋ ਤੋਂ ਚਾਰ ਦਿਨ ਕਰਦੇ, ਚੰਗੀ ਗੱਲ, ਸੈਸ਼ਨ ਹੋਣਾ ਚਾਹੀਦਾ।
ਜੀ।
ਕੁਛ ਬਕਾਇਦਾ ਤੌਰ ਤੇ ਜਿਹੜੇ ਸਾਡੇ ਸਿੱਖਿਆ ਮੰਤਰੀ ਉਹਨਾਂ ਨੇ ਆਪਣੇ ਵਿਚਾਰ ਚਰਚਾ ਪੇਸ਼ ਕੀਤੀ ਹੈ ਵੀ ਅਸੀਂ ਦੋ ਯੂਨੀਵਰਸਿਟੀਆਂ, ਦੋ ਕਾਲਜ ਹੋਰ ਲੈ ਕੇ ਆਏ, ਯੂਨੀਵਰਸਿਟੀਆਂ ਦੋ ਖੁੱਲ੍ਹ ਰਹੀਆਂ ਹੋਰ, ਤੇ ਅੱਜ ਸੱਤਰ ਸੱਤਰ ਦੇਸ਼ਾਂ ਦੇ ਜਿਹੜੇ ਬੱਚੇ ਨੇ ਸਾਡੇ ਪੰਜਾਬ 'ਚ ਪੜ੍ਹ ਰਹੇ ਨੇ।
ਹੂੰ।
ਚੰਗੀ ਗੱਲ, ਵਧਾਈ ਦੇ ਪਾਤਰ ਹੋ ਤੁਸੀਂ। ਲੇਕਿਨ ਸਾਡਾ ਐਜੂਕੇਸ਼ਨ ਦਾ ਮਿਆਰ ਕੀ ਹੈ ਵੇਖੋ ਤੁਸੀਂ। ਸਾਡਾ ਐਜੂਕੇਸ਼ਨ ਦਾ ਮਿਆਰ ਇਹ ਹੈ ਵੀ ਸਾਡੀਆਂ ਜਿਹੜੀਆਂ ਵਰਲਡ ਦੀਆਂ ਹਜ਼ਾਰ ਯੂਨੀਵਰਸਿਟੀ, ਉਹਦੇ ਵਿੱਚ ਇੱਕ ਯੂਨੀਵਰਸਿਟੀ ਵੀ ਨਹੀਂ ਹੁੰਦੀ ਅੱਜ।
ਸੌ ਤਾਂ ਬੜੀ ਦੂਰ ਦੀ, ਹਜ਼ਾਰ 'ਚ ਵੀ ਨਹੀਂ ਆਉਂਦੀ। ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ, ਇਹਨਾਂ ਨੂੰ ਸਿਲੇਬਸ ਬਣਾਉਣ ਦਾ ਅਧਿਕਾਰ ਹੈ, ਇਹਨੂੰ ਪੇਪਰ ਚੈੱਕ ਕਰਨ ਦਾ ਅਧਿਕਾਰ ਆ, ਇਹ ਲੋਕਾਂ ਨੂੰ ਲੁੱਟਦੀਆਂ ਰੱਜ ਕੇ। ਦੂਸਰੀ ਚੀਜ਼, ਇੱਕ ਦਲਿਤ ਮੈਂਬਰ ਨੇ ਮੁੱਦਾ ਉਠਾਇਆ ਸੀ ਵੀ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਿੱਤਾ ਜਾਂਦਾ ਵਾ ਬੀਸੀ ਨੂੰ ਤੇ ਐਸਸੀ ਨੂੰ, ਉਹਦੇ ਬਾਰੇ ਤੁਹਾਡੀ ਕੀ ਰਾਏ ਹੈ? ਕੀ ਉਹ ਪ੍ਰੋਪਰ ਦੇ ਰਹੇ ਹੋ ਕਿ ਨਹੀਂ ਦੇ ਰਹੇ ਤੁਸੀਂ? ਜੇ ਦੇ ਰਹੇ ਹੋ ਤਾਂ ਹੁਣ ਤੱਕ ਕਿੰਨਾ ਦਿੱਤਾ ਤੇ ਅਗਾਂਹ ਕਿੰਨਾ ਰੱਖਿਆ, ਟੀਚਾ ਰੱਖਿਆ, ਇਹਦੇ ਬਾਰੇ ਕੋਈ ਜਵਾਬ ਨਹੀਂ ਹੈਗਾ। ਏਡਡ ਸਕੂਲ, ਏਡਡ ਸਕੂਲਾਂ ਨੇ ਸਾਡੇ ਉਦੋਂ ਯੋਗਦਾਨ ਪਾਇਆ ਸੀ ਇੱਥੇ ਜਦੋਂ ਸਾਡੇ ਕੋਲ ਸਕੂਲ ਬਹੁਤ ਘੱਟ ਸੀ, ਆਪਣੇ ਸਰਕਾਰੀ ਸਕੂਲ। ਉਹਨਾਂ ਦਾ ਮੁੱਦਾ ਵੀ ਬਕਾਇਦਾ ਤੌਰ ਤੇ ਉੱਥੇ ਉੱਠਿਆ ਵੀ ਏਡਡ ਸਕੂਲਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਉਹਨਾਂ ਨੂੰ ਰਾਹਤ ਮਿਲੂਗੀ ਕਿ ਨਹੀਂ ਮਿਲੂ? ਤੇ ਸਭ ਤੋਂ ਵੱਡੀ ਗੱਲ, ਭਾਵੇਂ ਕਿ ਇਹ ਏਜੰਡਾ ਨਹੀਂ ਸੀ, ਲੇਕਿਨ ਪਾਣੀਆਂ ਦਾ ਮੁੱਦਾ ਵੀ ਉੱਥੇ ਆ ਗਿਆ ਵਾ ਪਾਣੀ।
ਹੂੰ।
ਅਸੀਂ ਕਹਿੰਦੇ ਠੀਕ ਹੈ ਪਾਣੀ, ਕੋਈ ਗੱਲ ਨਹੀਂ। ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ ਵੀ ਜਿਹੜੀ ਸਾਡੀ ਬਿਆਸ ਤੇ ਸਤਲੁਜ ਦਾ ਪਾਣੀ ਆ, ਪੰਜਾਬ ਕੋਲੇ ਟੋਟਲ ਪੰਦਰਾਂ ਪੁਆਇੰਟ ਪਚਾਸੀ ਐਮ ਏ ਪਾਣੀ ਸੀ। ਇਹਦਾ ਪੰਜਾਹ ਪੰਜਾਹ ਪ੍ਰਤੀਸ਼ਤ ਤੋਂ ਜ਼ਿਆਦਾ ਜਿਹੜਾ ਸੀ ਉੱਨੀ ਸੌ ਪਚਵੰਜਾ ਦੇ ਵਿੱਚ ਉਨੱਤੀ ਜਨਵਰੀ ਉੱਨੀ ਸੌ ਪਚਵੰਜਾ ਨੂੰ ਚੁੱਪ ਚਪੀਤੇ ਗੁਪਤ ਜਿਹੜਾ ਸੀ ਸਰ, ਸਰਕਾਰੀ ਨੋਟ ਦੇ ਅਨੁਸਾਰ ਇਹ ਜਿਹੜਾ ਸੀ ਰਾਜਸਥਾਨ ਨੂੰ ਦੇ ਦਿੱਤਾ ਗਿਆ। ਉੱਨੀ ਸੌ ਬਵੰਜਾ ਇਕਵੰਜਾ ਬਵੰਜਾ ਦੇ ਵਿੱਚ ਨਹਿਰ ਜਿਹੜੀ ਰਾਜਸਥਾਨ ਦੀ ਉਹ ਬਣਨੀ ਸ਼ੁਰੂ ਹੋ ਗਈ ਸੀ, ਨਹਿਰ ਬਣ ਗਈ, ਪਾਣੀ ਦੇ ਦਿੱਤਾ ਗਿਆ। ਲੇਕਿਨ ਜਿਹੜੀ ਰਾਇਲਟੀ ਸੀ ਪਾਣੀ ਦੀ, ਉਹ ਕਹਿੰਦੇ ਬਾਅਦ ਚ ਤੈਅ ਕਰਾਂਗੇ। ਤੇ ਬਾਕੀ ਰਹਿ ਗਿਆ ਪਾਣੀ ਸੱਤ ਪੁਆਇੰਟ ਪਚਾਸੀ M F, million ਏਕੜ ਫੀਟ। ਇਹ ਤਿੰਨ ਰਾਜਾਂ ਪੰਜਾਬ, ਪੈਪਸੂ ਤੇ ਜੰਮੂ ਕਸ਼ਮੀਰ ਲਈ ਸੀਗਾ। ਇਹ ਜਿਹੜਾ ਪਾਣੀ ਸੀਗਾ, ਇਹਦੇ ਵਿੱਚੋਂ ਹੀ ਅਸੀਂ ਮੁੜ ਕੇ ਦਿੱਲੀ ਨੂੰ ਵੀ ਪਾਣੀ ਦਿੱਤਾ, ਦਿੱਲੀ ਨੂੰ ਵੀ ਪਾਣੀ ਦਿੱਤਾ। ਜਿਹੜਾ ਬਚਿਆ ਉਹਦੇ ਫਿਰ ਅਸੀਂ ਸੱਠ ਚਾਲੀ ਦੀ ਰੇਸ਼ੋ ਨਾਲ ਜਿਹੜਾ ਸੀ ਬਕਾਇਦਾ ਤੌਰ ਤੇ ਹਰਿਆਣੇ ਨਾਲ ਹਿੱਸਾ ਵੰਡ ਲਿਆ। ਲੇਕਿਨ ਹਰਿਆਣਾ ਕਹਿੰਦਾ ਸੀ ਪਾਣੀ ਸਾਨੂੰ ਹੋਰ ਚਾਹੀਦਾ, ਤੇ ਸਾਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਵਾ, ਰਜੀਵ ਲੋਂਗੋਵਾਲ ਸਮਝੌਤੇ ਨੂੰ ਬੜੀ ਮਾਨਤਾ ਦਿੱਤੀ ਜਾਂਦੀ, ਪਰ ਮੈਂ ਇਹ ਕਹਿਣਾ ਚਾਹੁੰ ਪੁੱਛਣਾ ਚਾਹੁੰਦਾ ਵੀ ਜਿਹੜਾ ਲੋਂਗੋਵਾਲ ਸੀ ਉਹਨੇ ਕਿਸ ਕਪੈਸਿਟੀ ਨਾਲ ਸਮਝੌਤਾ ਕੀਤਾ ਸੀ? ਉਹ ਤੇ ਮੋਰਚਾ ਡਿਕਟੇਟਰ ਤੇ ਨਾਲ ਉਹ ਅਕਾਲੀ ਦਲ ਦਾ ਪ੍ਰਧਾਨ ਸੀ, ਹੋਰ ਤੋਂ ਇੱਕ ਪਾਵਰ ਕੋਈ ਨਹੀਂ ਸੀਗੀ।
ਜੀ।
ਨਾ ਉਹ ਮੁੱਖ ਮੰਤਰੀ ਸੀ, ਨਾ ਕੋਈ ਸੰਵਿਧਾਨਕ ਅਹੁਦੇ ਤੇ ਬੈਠਾ ਸੀ, ਫਿਰ ਸਰਕਾਰ ਨੇ ਸਮਝੌਤਾ ਉਹਦੇ ਨਾਲ ਕਿਉਂ ਕੀਤਾ?
ਚਲੋ ਜੇ ਸਮਝੌਤਾ ਕੀਤਾ ਤੇ ਇੰਪਲੀਮੈਂਟ ਵੀ ਨਹੀਂ ਕੀਤਾ ਗਿਆ, ਲੇਕਿਨ ਜਿਹੜੀ ਉਹਨਾਂ ਨੇ ਕਿਹਾ ਸੀ ਨਹਿਰ ਪੁੱਟੀ ਜਾਊਗੀ, ਐਸ ਵਾਈ ਐਲ ਸਮਝੌਤਾ ਵੀ ਅਕਾਲੀਆਂ ਦੇ ਟਾਈਮ ਤੇ ਹੋਇਆ ਤੇ ਬਕਾਇਦਾ ਤੌਰ ਤੇ ਪੁੱਟੀ ਵੀ ਅਕਾਲੀਆਂ ਦੇ ਸਮੇਂ ਗਈ। ਉਹਨੂੰ ਰੋਕਣ ਲਈ ਸਾਡੇ ਨੌਜਵਾਨ ਸੜਕਾਂ ਤੇ ਆਏ, ਨਹੀਂ ਰੁਕੀ ਤੇ ਫਿਰ ਉਹਨੂੰ ਹਥਿਆਰ ਚੁੱਕਣੇ ਪਏ। ਐਸ ਵਾਈ ਐਲ ਚਲੋ ਬੰਦ ਹੋ ਗਈ। ਹੁਣ ਅਸੀਂ ਦਿੱਲੀ ਨੂੰ ਵੀ ਪਾਣੀ ਦਿੰਦੇ ਹਾਂ। ਹਿਮਾਚਲ ਦਿੱਲੀ ਨੂੰ ਜਿੰਨਾ ਪਾਣੀ ਦਿੰਦਾ, ਉਹਨਾਂ ਕੋਲੋਂ ਇੱਕੀ ਕਰੋੜ ਰੁਪਈਆ ਹਰ ਸਾਲ ਜਿਹੜੀ ਆ ਰਾਇਲਟੀ ਲੈਂਦਾ ਵਾ। ਜਿਹੜੀ ਅਸੀਂ ਗੰਗ ਕਨਾਲ ਬੀਕਾਨੇਰ ਦੇ ਰਾਜੇ ਨੂੰ ਪਾਣੀ ਦਿੰਦੇ ਸੀ, ਗੰਗ ਕਨਾਲ ਬਣਾ ਕੇ ਫਿਰੋਜ਼ਪੁਰ ਤੋਂ ਅਸੀਂ, ਉਹਦੇ ਵਿੱਚ ਸਾਨੂੰ ਰਾਇਲਟੀ ਮਿਲਦੀ ਰਹੀ ਹੈ। ਲੇਕਿਨ ਪੰਜਾਬ ਦਾ ਅੱਧਾ ਪਾਣੀ ਅਸੀਂ ਇਕੱਲਾ ਰਾਜਸਥਾਨ ਨੂੰ ਦੇ ਰਹੇ ਹਾਂ, ਸਾਨੂੰ ਇੱਕ ਨਿੱਕਾ ਪੈਸਾ ਰਾਇਲਟੀ ਨਹੀਂ ਮਿਲ ਰਹੀ, ਇੱਕ ਨਿੱਕਾ ਪੈਸਾ। ਤੇ ਜੇ ਉਹ ਰਾਇਲਟੀ ਸਾਨੂੰ ਅੱਜ ਮਿਲ ਜੇ, ਜਿਹੜੀ ਤੈਅ ਕਰਨ ਦੀ ਗੱਲ ਕੀਤੀ ਸੀ ਵੀ ਇਹਦੀ ਰਾਇਲਟੀ ਬਾਅਦ 'ਚ ਤੈਅ ਕਰਾਂਗੇ, ਤੇ ਅੱਜ ਸੱਠ ਸਾਲ ਹੋ ਗਏ ਆ, ਸੱਠਾਂ ਸਾਲਾਂ 'ਚ ਰਾਇਲਟੀ ਤੈਅ ਨਹੀਂ ਕੀਤੀ ਗਈ ਅਜੇ ਤੱਕ। ਸੱਠਾਂ ਦੇ ਵੀ ਸੱਤਰ ਹੋ ਗਏ, ਉੱਨੀ ਸੌ ਪਚਵੰਜਾ ਦੀ ਗੱਲ। ਇਸ ਕਰਕੇ ਜਿਹੜੀ ਇਹ ਰਾਇਲਟੀ ਆ ਉਹ ਸਾਨੂੰ ਮਿਲਣੀ ਚਾਹੀਦੀ ਆ, ਕਿਉਂਕਿ ਜੇ ਦਿੱਲੀ ਹਿਮਾਚਲ ਨੂੰ ਦੇ ਸਕਦੀ ਆ, ਗੰਗ ਕਨਾਲ ਸਾਨੂੰ ਪੰਜਾਬ ਨੂੰ ਰਾਇਲਟੀ ਦੇ ਸਕਦੀ ਆ, ਤੇ ਫਿਰ ਸਾਨੂੰ ਜਿਹੜੀ ਆ ਇਹ ਰਾਜਸਥਾਨ ਕਿਉਂ ਨਹੀਂ? ਜੇ ਕਿਤੇ ਅੱਜ ਰਾਇਲਟੀ ਸਾਨੂੰ ਮਿਲ ਜਾਂਦੀ ਆ ਪਿਛਲੇ ਸੱਠ ਸਾਲਾਂ ਦੀ, ਸੱਤਰ ਸਾਲਾਂ ਦੀ, ਤੇ ਘੱਟੋ ਘੱਟ ਉਹ ਦਸ ਲੱਖ ਦਸ ਲੱਖ ਕਰੋੜ ਬਣਨੀ। ਜੇ ਉਹ ਦਸ ਲੱਖ ਕਰੋੜ ਬਣਦੀ ਸਾਨੂੰ ਮਿਲ ਜਾਂਦੀ ਹੈ, ਤੇ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਵੇਖੋ ਸਾਡੇ ਜਿਹੜੇ ਕਰਜ਼ਾ ਚੜਿਆ ਪੰਜਾਬ ਸਰ ਉਹ ਵੀ ਲਹਿ ਜੂ, ਕਿਸਾਨਾਂ ਦੇ ਕਰਜ਼ੇ ਮਾਫ ਹੋ ਜਾਣਗੇ, ਅਸੀਂ ਆਪਣੀ ਡਿਵੈਲਪਮੈਂਟ ਵੀ ਕਰ ਲਾਂਗੇ, ਲੇਕਿਨ ਉਹ ਮਿਲਣੀ ਨਹੀਂ। ਮੈਂ ਥੋੜ੍ਹਾ ਜਿਹਾ ਅੱਗੇ ਜਾਊਂਗਾ ਹੋਰ, ਜਿਹਦੇ ਬਾਰੇ ਮੈਂ ਮਾਨ ਸਾਹਿਬ ਨੂੰ ਕਹੂੰਗਾ ਵੀ ਤੁਸੀਂ ਇਹ ਕਾਗਜ਼ ਘਟਾਓ। ਜਦੋਂ ਪਾਣੀ ਦਾ ਵਿਵਾਦ ਸ਼ੁਰੂ ਹੁੰਦਾ ਵਾ, ਉੱਨੀ ਸੌ ਛਿਆਹਠ ਦੇ ਵਿੱਚ ਇੱਕ ਧਾਰਾ ਆ ਜਾਂਦੀ ਆ ਅਠੱਤਰ, ਉਨਾਸੀ ਤੇ ਅੱਸੀ। ਇਹ ਸਾਰੇ ਅਧਿਕਾਰ ਕੇਂਦਰ ਨੂੰ ਦਿੰਦੀਆਂ ਨੇ, ਤਿੰਨੇ ਅਧਿਕਾਰ ਵੀ ਕੇਂਦਰ ਫੈਸਲਾ ਕਰੂਗਾ। ਲੇਕਿਨ ਉੱਨੀ ਸੌ ਛਿਹੱਤਰ ਦੇ ਵਿੱਚ ਇੱਕ ਬਕਾਇਦਾ ਤੌਰ ਤੇ ਪਹਿਲਾਂ ਇਹਨਾਂ ਧਾਰਾਵਾਂ ਦੇ ਖਿਲਾਫ ਕੇਸ ਪੈ ਜਾਂਦਾ ਵੀ ਸਾਡੇ ਹੱਕਾਂ ਤੇ ਡਾਕਾ ਵਾ, ਪੰਜਾਬ ਦੇ ਹੱਕਾਂ ਤੇ ਡਾਕਾ ਵਾ। ਜਦੋਂ ਕੇਸ ਪੈ ਜਾਂਦਾ ਵਾ ਤੇ ਜਿਹੜੀ ਹਰਿਆਣੇ ਵਾਲੇ ਨੇ ਇਹ ਜਾਂਦੇ ਨੇ ਸਰਕਾਰ ਕੋਲੇ, ਕੇਂਦਰ ਸਰਕਾਰ ਕੋਲੇ। ਉਹਨਾਂ ਦਿਨਾਂ ਦੇ ਵਿੱਚ ਫਿਰ ਜਿਹੜੇ ਮੁੱਖ ਮੰਤਰੀ ਨੇ ਉਹ ਮੁਰਾਰਜੀ, ਸੌਰੀ, ਪ੍ਰਧਾਨ ਮੰਤਰੀ ਮੁਰਾਰਜੀ ਦੇਸਾਈ ਬਣ ਜਾਂਦੇ ਨੇ।
ਉਹਦੇ ਵਿੱਚ ਤਿੰਨ ਸਟੇਟਾਂ ਹੁੰਦੀਆਂ ਨੇ, ਪੰਜਾਬ, ਹਰਿਆਣਾ ਤੇ ਰਾਜਸਥਾਨ। ਤਿੰਨਾਂ ਦੇ ਮੁੱਖ ਮੰਤਰੀ ਤੇ ਹੋਰ ਅਧਿਕਾਰੀ ਸ਼ਾਮਲ ਹੋਏ ਨੇ ਤੇ ਗੱਲ ਚੱਲਦੀ ਕਿ ਹਰਿਆਣਾ ਹੀ ਗਿਆ ਸੀਗਾ ਵੀ ਇਹ ਕੇਸ ਵਾਪਸ ਕਰਾਓ। ਹਰਿਆਣਾ ਨੂੰ ਉਹਨਾਂ ਕਿਹਾ ਜੀ ਤਿੰਨੇ ਤੁਸੀਂ ਆ ਜਾਓ ਇਕੱਠੇ ਹੋ ਕੇ ਆਪਾਂ ਵਿਚਾਰ ਕਰ ਲੈਂਦੇ ਹਾਂ। ਤੇ ਮੁਰਾਰਜੀ ਦੇਸਾਈ ਨੇ ਕਿਹਾ ਨਕਸ਼ਾ ਲਿਆਓ। ਜਦੋਂ ਨਕਸ਼ਾ ਲਿਆਂਦਾ ਵੀ ਜਿਹੜੇ ਦਰਿਆ ਕਿੱਥੇ ਵਗਦੇ ਆ, ਉਹਨਾਂ ਫਿਰ ਦੱਸਿਆ ਦਰਿਆ ਇੱਥੇ ਵਗਦੇ ਆ। ਤੇ ਮੁਰਾਰਜੀ ਦੇਸਾਈ ਨੇ ਇਹ ਗੱਲ ਕਹੀ ਸੀ ਵੀ ਆਹ ਜਿਹੜੇ ਦਰਿਆ ਵਗਦੇ ਆ, ਇੱਥੇ ਨਾ ਰਾਜਸਥਾਨ ਦਾ ਕੋਈ ਹੱਕ ਬਣਦਾ, ਨਾ ਪੰਜਾਬ ਹਰਿਆਣਾ ਦਾ ਕੋਈ ਹੱਕ ਬਣਦਾ, ਪੰਜਾਬ ਦੇ ਦਰਿਆ ਨੇ। ਰਿਪੇਰੀਅਨ ਕਾਨੂੰਨ ਅਨੁਸਾਰ ਵੀ ਤੁਹਾਡਾ ਕੋਈ ਹੱਕ ਨਹੀਂ ਬਣਦਾ। ਅੱਜ ਇਹ ਕਾਪੀ ਕਢਾ ਕੇ ਜੇ ਜਨਤਕ ਕੀਤੀ ਜਾਵੇ ਵੀ ਜਿਹੜੀ ਉਦੋਂ ਮੁਰਾਰਜੀ ਦੇਸਾਈ ਨੇ ਫੈਸਲਾ ਕੀਤਾ ਸੀ ਤਾਂ ਉਹਨੂੰ ਤਿੰਨਾਂ ਸਟੇਟਾਂ ਨੇ ਪ੍ਰਵਾਨ ਕੀਤਾ ਸੀ। ਲੇਕਿਨ ਹੁੰਦਾ ਕੀ ਆ, ਉਹ ਕੇਸ ਚੱਲਦਾ ਰਹਿੰਦਾ। ਉੱਨੀ ਸੌ ਇਕਿਆਸੀ ਚ ਇੰਦਰਾ ਗਾਂਧੀ ਅੱਸੀ ਚ ਪ੍ਰਧਾਨ ਮੰਤਰੀ ਦੁਬਾਰਾ ਬਣ ਜਾਂਦੀ ਹੈ ਤੇ ਇਕਿਆਸੀ ਚ ਪੰਜਾਬ ਦਾ ਜਿਹੜਾ ਹੁੰਦਾ ਮੁੱਖ ਮੰਤਰੀ ਦਰਬਾਰਾ ਸਿੰਘ ਕਾਂਗਰਸ ਉਹਤੇ ਦਬਾਅ ਪਾ ਕੇ ਉਹ ਕੇਸ ਵਾਪਸ ਕਰਾ ਦਿੰਦੀ ਹੈ। ਉੱਨੀ ਸੌ ਬਿਆਸੀ ਚ ਫਿਰ ਐਸ ਵਾਈ ਲਾ ਨੀਂਹ ਪੱਥਰ ਰੱਖ ਦਿੰਦੀ ਕਪੂਰੀ ਮੋਰਚੇ ਦੇ ਵਿੱਚ। ਜਿਹੜੇ ਲੋਕ ਕੈਪਟਨ ਅਮਰਿੰਦਰ ਸਿੰਘ ਨੂੰ ਇੱਥੇ ਉੱਥੇ ਚਾਂਦੀ ਦੀ ਬਾਟਾ, ਚਾਂਦੀ ਦਾ ਬਾਲਟਾ ਤੇ ਸੋਨੇ ਦੀ ਕਹੀ ਲੈ ਕੇ ਗਏ ਸੀ ਟੱਪ ਲਾਉਣ ਵਾਸਤੇ, ਤੇ ਦੋ ਹਜ਼ਾਰ ਚਾਰ ਦੇ ਵਿੱਚ ਉਹੀ ਵਾਟਰ ਟਰਮੀਨੇਸ਼ਨ ਐਕਟ ਲੈ ਕੇ ਆਉਂਦੇ ਤੇ ਪਾਣੀਆਂ ਦੇ ਰਾਖੇ ਬਣ ਜਾਂਦੇ। ਦੋਹਰੇ ਮਾਪਦੰਡ ਵੇਖੋ ਤੁਸੀਂ। ਹੁਣ ਮਾਨ ਸਾਹਿਬ ਨੂੰ ਸਾਡੀ ਇੱਕੋ ਹੀ ਬੇਨਤੀ ਵੀ ਮਾਨ ਸਾਹਿਬ, ਜੇ ਤੁਸੀਂ ਵਾਕਈ ਤੇ ਸੁਹਿਰਦ ਹੋ, ਦੋ ਕੰਮ ਕਰੋ। ਇੱਕ ਤੇ ਰਾਇਲਟੀ ਦਾ ਬਿੱਲ ਬਣਾ ਕੇ ਭੇਜੋ ਰਾਜਸਥਾਨ ਨੂੰ, ਇੱਕ ਦੂਸਰਾ ਆ ਜਿਹੜੀ ਪਾਣੀਆਂ ਉੱਤੇ ਫੈਸਲੇ ਤੇ ਵੰਡ ਕੀਤੀ ਹੈ, ਫੈਸਲਾ ਦਿੱਤਾ ਵਾ ਆਪਣੇ ਪ੍ਰਧਾਨ ਮੰਤਰੀ ਮੁਰਾਰਜੀ ਦੇਸਾਈ ਨੂੰ, ਦੀ ਕਾਪੀ ਤੁਸੀਂ ਜ਼ਰੂਰ ਕਢਾਓ। ਸਾਨੂੰ ਪਤਾ ਵਾ ਕੋਈ ਪੇਸ਼ ਨਹੀਂ ਜਾਣ ਦੇਣੀ, ਲੇਕਿਨ ਜਨਤਕ ਤੌਰ ਤੇ ਸਾਨੂੰ ਪਤਾ ਲੱਗਿਆ ਨਾ ਲੋਕਾਂ ਨੂੰ ਵੀ ਸੱਚਾਈ ਕੀ ਹੈਗੀ। ਅੱਜ ਵੇਖੋ, ਕੱਲ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਕਿ ਵੀ ਸਾਡੀ ਬੜੀ ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ ਹੈ
ਜੀ,
ਤੇ ਜਿਹੜੀ ਸਿੰਧੂ ਜਲ ਸੰਧੀ ਆ ਉਹ ਰੱਦ ਕਰ ਦਿੱਤੀ ਗਈ ਆ ਤੇ ਉੱਥੋਂ ਪਾਣੀ ਆਊਗਾ ਤੇ ਅਸੀਂ ਵੀ ਸਾਨੂੰ ਵੀ ਦੋ ਦੀ ਬਜਾਏ ਦੋ ਬਟ ਤਿੰਨ ਦੀ ਬਜਾਏ ਤੇਈ ਐਮ ਐਫ ਪਾਣੀ ਮਿਲ ਜੂਗਾ ਤੇ ਗਾਂਹ ਜਿਹੜਾ ਪਾਣੀ ਜਿੱਥੇ ਮਰਜ਼ੀ ਲੈ ਜਾਓ।
ਜੀ। ਹੂੰ।
ਕੁੜੀ ਪੇਟ ਦਾਣੇ ਖੇਟ ਆ ਜਵਾਈਏ ਮੰਡੇ ਖਾ, ਉਹ ਹਾਲ ਇਹਨਾਂ ਦਾ। ਅਜੇ ਤਾਂ ਕੋਈ ਧੂੰਆਂ ਨਹੀਂ, ਕੋਈ ਰੂਆਂ ਨਹੀਂ, ਅਜੇ ਉਹ ਸੰਧੀ ਜਿਹੜੀ ਇਹਨਾਂ ਨੇ ਸਸਪੈਂਡ ਕੀਤੀ, ਲੇਕਿਨ ਅੱਜ ਵੀ ਪਾਣੀ ਪਾਕਿਸਤਾਨ ਨੂੰ ਹੰਮ ਕੇ ਜਾ ਰਿਹਾ, ਉਹ ਰੋਕਣਾ ਬਹੁਤ ਔਖਾ ਵਾ। ਫਿਰ ਜੇ ਪਾਣੀ ਡਾਈਵਰਟ ਕਰਨਾ ਤੇ ਇੱਕ ਸੌ ਤੇਈ ਕਿਲੋਮੀਟਰ ਘੱਟੋ ਘੱਟ ਤੁਹਾਨੂੰ ਉੱਥੋਂ ਨਹਿਰ ਬਣਾਉਣੀ ਪੈਣੀ ਹੈ, ਜਿਹੜੀ ਨਹੀਂ ਸੌਖੀ ਨਹੀਂ, ਪਹਾੜਾਂ ਨਹਿਰ ਬਣਾਉਣੀ ਕੋਈ ਸੌਖੀ ਆ।
ਜਿਹੜੇ ਉੱਥੋਂ ਦੇ ਮੁੱਖ ਮੰਤਰੀ ਤੇ ਉਹਨਾਂ ਦੇ ਪਿਤਾ ਤੇ ਸਾਬਕਾ ਮੁੱਖ ਮੰਤਰੀ ਆਗੂ ਨੇ ਬੜੇ ਵੱਡੇ ਕਸ਼ਮੀਰ ਦੇ, ਜੰਮੂ ਕਸ਼ਮੀਰ ਦੇ, ਫਰੂਕ ਅਬਦੁੱਲਾ, ਉਹਨਾਂ ਨੇ ਚਿੱਟੇ ਲਫ਼ਜ਼ਾਂ 'ਚ ਕਹਿ ਦਿੱਤਾ ਵੀ ਪਾਣੀ ਵੇਖੋ ਜੀ ਸਾਨੂੰ ਮਿਲਦਾ ਨਾ, ਅਸੀਂ ਪੀਂਦੇ ਪਾਣੀ ਆਪਣਾ ਪੂਰਾ ਕਰ, ਸਾਡੇ ਤੇ ਬਚੂ ਅਸੀਂ ਦੇਵਾਂਗੇ, ਨਹੀਂ ਬਚੂ ਤਾਂ ਨਹੀਂ ਦੇ।
ਹੂੰ।
ਸਾਡੇ ਜੰਮੂ ਖੇਤਰ ਦੇ ਵਿੱਚ ਪਾਣੀ ਸਾਨੂੰ ਕਾਫੀ ਲੋੜ ਆ,
ਜੀ।
ਫਿਰ ਪਾਣੀ ਦੀ ਝਾੜ ਰੱਖੀ ਫਿਰਦੇ ਹੋ ਵੀ ਤੁਸੀਂ। ਕੱਲ ਮਾਨ ਸਾਹਿਬ ਨੇ ਇਹ ਕਹਿ ਕੇ ਆਪਣਾ ਕੰਮ ਸਾਰ ਲਿਆ ਜੀ, ਮੀਟਿੰਗ ਬੜੇ ਸੁਖਾਵੇਂ ਮਾਹੌਲ ਚ ਹੋਈ ਆ, ਐਸ ਵਾਈ ਨਹੀਂ ਬਣੇਗੀ, ਜਿਹੜਾ ਜਲ ਸਿੰਧੂ ਪਾਣੀ ਦਾ ਮਿਲਣਾ ਪਾਣੀ ਉਹ ਅਸੀਂ ਦਿਆਂਗੇ, ਰਾਵੀ ਦਾ ਪਾਣੀ ਮਿਲਣਾ ਉਹ ਅਸੀਂ ਆਪਣੀ ਲੋੜ ਪੂਰੀ ਕਰਕੇ ਫਿਰ ਗਾਂਹ ਦਿਆਂਗੇ।
ਜੀ।
ਅੱਜ ਉਹਨਾਂ ਦੀ ਇੰਟਰਵਿਊ ਆਈ ਆ ਹਰਿਆਣੇ ਦੇ ਮੁੱਖ ਮੰਤਰੀ ਦੀ, ਉਹ ਕਹਿੰਦੇ ਜੀ ਵੇਖੋ ਗਲਤ ਗੱਲਬਾਤ ਬੜੇ ਸੁਖਾਵੇਂ ਮਾਹੌਲ ਚ ਹੋਈ, ਮੈਂ ਤੁਹਾਨੂੰ ਕੁਛ ਨਹੀਂ ਦੱਸਦਾ ਵੀ ਕੀ ਹੋਇਆ ਕੀ ਨਹੀਂ ਹੋਇਆ,
ਜੀ।
ਕਿਉਂਕਿ ਜਿੰਨਾ ਚਿਰ ਕਿਸੇ ਸਿੱਟੇ ਤੇ ਅਸੀਂ ਪੁੱਛਦੇ ਤਾਂ ਅਸੀਂ ਕੀ ਕੀ ਦੱਸੀਏ ਤੁਹਾਨੂੰ। ਉਹਨੇ ਕੋਈ ਗੱਲ ਨਹੀਂ ਕੀਤੀ ਉਹਨਾਂ ਦੇ ਮੁੱਖ ਮੰਤਰੀ ਨੇ। ਉਹਨੇ ਆਪਣੀ ਇੰਟਰਵਿਊ ਪੰਜਾਬੀ ਦਿੱਤੀ ਵੀ ਪੰਜਾਬੀ ਆ, ਖੱਟਰ ਸਾਹਿਬ ਵੀ ਪੰਜਾਬੀ ਪੰਜਾਬੀ ਆ ਜੀ।
ਹੂੰ।
ਇਸ ਕਰਕੇ ਉਹਨੇ ਕਿਹਾ ਵੀ ਪੰਜਾਬ ਤੇ ਹਰਿਆਣੇ ਦਾ ਮੋਹ ਨੌ ਮਾਸ ਦਾ ਰਿਸ਼ਤਾ ਵਾ, ਲੇਕਿਨ ਮੈਂ ਤੁਹਾਨੂੰ ਇਹਦੇ ਤੇ ਕੁਝ ਵੀ ਨਹੀਂ ਦੱਸ ਸਕਦਾ। ਤੇ ਸਾਡੀ ਮਾਨ ਸਾਹਿਬ ਨੂੰ ਇੱਕ ਬੇਨਤੀ ਆ ਵੀ ਵਿਰੋਧੀਆਂ ਨਾਲ ਜਿਹੜੀ ਵਾ ਉਹ ਜਿਹੜੀ ਹੈ ਨਾ ਭਿੜਨ ਦੀ ਸਿਵਾਏ ਉਹ ਸਾਨ੍ਹਾਂ ਵਾਂਗੂ ਭਿੜਨ ਨਾਲ ਛੱਡ ਦਿਓ, ਕੋਈ ਤਰਕ ਦੀ ਗੱਲ ਕਰੋ, ਕੋਈ ਸਿੱਟੇ ਦੀ ਗੱਲ ਕਰੋ। ਆਹ ਜਿਹੜੇ ਤੁਹਾਡੇ ਕੋਲ ਬੈਠੇ ਨੇ ਜਿਹੜੇ ਪਾਣੀ ਨੂੰ ਕਾਂਗਰਸ ਨੂੰ ਪਾਣੀ ਪੀ ਪੀ ਕੇ ਕੋਸਦੇ ਆ, ਅੱਧਿਓਂ ਬਹੁਤੇ ਕਾਂਗਰਸ ਚੋਂ ਆਏ ਤੁਹਾਡੇ ਕੋਲ ਜਿਹੜੇ ਇੱਥੇ ਆਏ ਨੇ। ਆਹ Aman Arora ਵੇਖੋ ਜਿਹੜਾ ਸਭ ਤੋਂ ਵੱਧ ਬੋਲਦਾ, ਕਿੱਥੋਂ ਆਇਆ ਉਹ? ਇਹਦੇ ਫਾਦਰ ਕਾਂਗਰਸ ਦੇ ਵਿੱਚ ਮੰਤਰੀ ਹੁੰਦੇ ਸੀਗੇ, ਭਗਵਾਨ ਦਾਸ ਅਰੋੜਾ। ਇਹਦਾ ਮਤਲਬ ਫਿਰ ਉਹ ਬਰਾਬਰ ਦੇ ਦੋਸ਼ੀ ਨੇ, ਜੇ ਗਲਤੀਆਂ ਕੀਤੀਆਂ ਕਾਂਗਰਸ ਵੀ ਬਰਾਬਰ ਦੇ ਦੋਸ਼ੀ ਨੇ, ਫਿਰ ਤੁਹਾਨੂੰ ਕੀ ਤੁਹਾਨੂੰ ਕੀ ਅਧਿਕਾਰ ਬੋਲਣ ਦਾ ਹੈਗਾ ਉੱਥੇ ਜੀ?
ਬਿਲਕੁਲ।
ਇਸ ਕਰਕੇ ਪਾਣੀਆਂ ਦੀ ਜੇ ਗੱਲ ਕਰਨੀ, ਪਹਿਲੀ ਗੱਲ ਤੇ ਇਹ ਪਾਣੀ 'ਚ ਮਧਾਣੀ ਨਾ ਪਾਓ ਬਸ। ਪਾਣੀ 'ਚ ਮਧਾਣੀ ਪਾਇਆ ਘਿਓ ਨਹੀਂ ਨਿਕਲਣਾ। ਇਹ ਮਸਲੇ ਨਾ ਨਿਬੜਨੇ ਆ, ਇਹ ਸਿਆਸੀ ਮੁੱਦੇ ਨੇ, ਸਿਆਸਤ ਨਿਬੇੜਨੇ ਆ। ਠੀਕ ਤੁਹਾਡੀ ਅਗਲੀ ਤਰੀਕ ਪੰਜ ਤਰੀਕ ਪੰਜ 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 ਅਗਸਤ ਹੋਣੀ ਹੈ ਤੇ ਤੇਰਾਂ ਅਗਸਤ ਤੱਕ ਤੁਸੀਂ ਜਵਾਬ ਦੇਣਾ,
ਹੂੰ।
ਕੀ ਬਣਦਾ ਉਹ ਬਾਅਦ ਦੀ ਗੱਲ। ਲੇਕਿਨ ਮੈਨੂੰ ਪਤਾ ਵੀ ਐਸ ਵਾਈ ਐਲ ਦੇ ਮੁੱਦੇ ਤੇ ਕਿਸੇ ਪ੍ਰਕਾਰ ਦਾ ਕੋਈ ਫੈਸਲਾ ਨਹੀਂ ਹੋਣਾ, ਐਸ ਐਸ ਵਾਈ ਐਲ ਨਹੀਂ ਬਣੇਗੀ। ਲੇਕਿਨ ਸਿੰਧੂ ਜਲ ਜਿਹੜੀ ਸਮਝੌਤਾ ਵਾ ਜਿਹੜਾ ਉਹਨਾਂ ਨੇ ਰੱਦ ਕੀਤਾ ਵਾ, ਉਹ ਇੰਨਾ ਸੌਖਾ ਨਹੀਂ, ਕਿਉਂਕਿ ਉਹ ਵਿਸ਼ਵ ਬੈਂਕ ਦੀ ਵਿਚੋਲਗੀ ਨਾਲ ਸਮਝੌਤਾ ਹੋਇਆ ਸੀ ਤੇ ਵਿਸ਼ਵ ਬੈਂਕ ਅੱਜ ਵੀ ਹੈਗਾ, ਜੇ ਉਹ ਇੰਟਰਫੀਅਰ ਕਰਦਾ ਤੇ ਫਿਰ ਕਿਵੇਂ ਰੱਦ ਕਰ ਦੇਣਗੇ?
ਹੂੰ।
ਜੀ।
ਜੀ ਬਿਲਕੁਲ, ਤੁਸੀਂ ਸਹੀ ਕਿਹਾ ਕਿ ਹੁਣ ਕੀ ਹੁੰਦਾ ਹੈ, ਪੰਜ ਅਗਸਤ ਨੂੰ ਫਿਰ ਤੋਂ ਮੀਟਿੰਗ ਹੋਣ ਜਾ ਰਹੀ ਹੈ। ਦੇਖਣਾ ਹੋਵੇਗਾ ਕਿ ਦੋਵੇਂ ਮੁੱਖ ਮੰਤਰੀ ਫਿਰ ਤੋਂ ਕੇਂਦਰ ਸਰਕਾਰ ਨਾਲ ਮਿਲ ਕੇ ਗੱਲਬਾਤ ਕਰਨਗੇ, ਕੀ ਨਤੀਜਾ ਆਉਂਦਾ ਹੈ। ਉਧਰ ਹੀ ਭੱਟੀ ਸਾਹਿਬ, ਪ੍ਰਤਾਪ ਸਿੰਘ ਬਾਜਵਾ ਨੇ ਬੀਤੇ ਦਿਨੀ ਚੰਡੀਗੜ੍ਹ ਪੁਲਿਸ ਨੂੰ ਮੰਗ ਕੀਤੀ ਸੀ ਕਿ Aman Arora, ਹਰਪਾਲ ਚੀਮਾ, ਭਗਵੰਤ ਮਾਨ ਤੇ ਕੇਜਰੀਵਾਲ ਦੇ ਖਿਲਾਫ ਐਫ ਆਈ ਆਰ ਦਰਜ ਹੋਵੇ, ਕਿਉਂਕਿ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਦੀ ਇੱਕ ਵੀਡੀਓ ਨੂੰ ਐਡਿਟ ਕਰਕੇ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ, ਜਿਸ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਨੇ ਅੱਜ ਸਵੇਰੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ Aman Arora ਤੇ ਹੁਣ ਐਫ ਆਈ ਆਰ ਦਰਜ ਕਰ ਲਈ ਹੈ। ਕੀ ਲੱਗਦਾ ਹੈ ਕਿ ਕੀ ਹੋਵੇਗਾ ਆਉਂਦੇ ਦਿਨਾਂ ਨੂੰ?
ਪਹਿਲੀ ਗੱਲ ਤੇ ਮੈਂ ਦੱਸ ਦਿਆਂ ਵੀ ਪ੍ਰਤਾਪ ਸਿੰਘ ਬਾਜਵੇ ਨੇ ਕੇਜਰੀਵਾਲ, ਭਗਵੰਤ ਮਾਨ, Aman Arora ਤੇ ਹਰਪਾਲ ਚੀਮੇ ਦੇ ਉੱਤੇ ਦਰਖਾਸਤ ਦਿੱਤੀ ਸੀ ਵੀ ਇਹਨਾਂ ਖਿਲਾਫ ਆਈ ਫਿਰ ਰੋਜ਼ ਕੀਤੀ, ਇਹਨਾਂ ਮੇਰੀ ਮਾਨਹਾਨੀ ਕੀਤੀ ਹੈ।
ਹੂੰ।
ਮਾਨਹਾਨੀ ਇਹ ਸੀ ਵੀ ਜਿਸ ਦਿਨ ਪੰਜੀ ਜੂਨ ਨੂੰ ਮਜੀਠੇ ਦੀ ਗ੍ਰਿਫਤਾਰੀ ਹੁੰਦੀ, ਉਹਦੇ ਤੇ ਉਹਨਾਂ ਕਿਹਾ ਜਿਹੜੀ ਗਨੀਵ ਕੌਰ ਇੱਕ ਔਰਤ ਆ, ਉਹਨਾਂ ਬਦਤਮੀਜ਼ੀ ਕੀਤੀ ਕਿ ਉਹ ਗਲਤ ਕੀਤਾ, ਉਹਦੀ ਅਸੀਂ ਨਿੰਦਾ ਕਰਦੇ।
ਜੀ।
ਇਹਨਾਂ ਨੇ ਗਨੀਵ ਕੌਰ ਕੱਟਤਾ।
ਹੂੰ।
ਇਹਨਾਂ ਕਿਹਾ ਜੀ ਪੁਲਿਸ ਨੇ ਜਾ ਕੇ ਬਦਤਮੀਜ਼ੀ ਕੀਤੀ ਆ ਤੇ ਅਸੀਂ ਉਹਦੀ ਨਿੰਦਾ ਕਰਦੇ ਆ, ਇਹਦਾ ਮਤਲਬ ਤੁਸੀਂ ਮਜੀਠੀ ਦੇ ਹੱਕ 'ਚ ਆ ਗਏ।
ਹੂੰ।
ਹੁਣ ਉਹਨਾਂ ਨੇ ਕਿਹਾ ਵੀ ਜਿਹੜੀ ਮੇਰੀ ਜਿਹੜੀ ਮੇਰੀ ਮੈਂ ਬਿਆਨ ਦਿੱਤਾ ਸੀ ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਤੇ ਉਹਦੇ ਲਈ ਇਹ ਜ਼ਿੰਮੇਵਾਰ ਜਿਹਨਾਂ ਆਪਣੇ ਸੋਸ਼ਲ ਮੀਡੀਆ ਤੇ ਪਾਇਆ।
ਜੀ।
ਉਸ ਚੀਜ਼ ਨੂੰ ਲੈ ਕੇ ਉਹ ਚਲੇ ਗਏ, ਪੁਲਿਸ ਵਾਲੇ ਦਰਖਾਸਤ ਦੇ ਦਿੱਤੀ ਤੇ ਪੁਲਿਸ ਨੇ ਕੀ ਕੀਤਾ, ਦੋ ਬੰਦਿਆਂ ਹਰਪਾਲ ਚੀਮਾ ਦੇ ਖਿਲਾਫ ਤੇ ਬਕਾਇਦਾ ਤੌਰ ਤੇ ਜਿਹੜਾ ਵਾ ਅਮਨ ਅਰੋੜੇ ਦੇ ਖਿਲਾਫ ਦਰਜ ਕਰ ਲਿਆ, ਬਾਕੀ ਦੋ ਨਹੀਂ ਐਡ ਕੀਤੀ।
ਅਨਰ
ਹੁਣ ਉਹ ਦੂਜੇ ਵੀ ਐਡ ਕਹਿੰਦੇ ਐਡ ਕਰੋ ਤੁਸੀਂ। ਹੁਣ ਇਹ ਕਹਿੰਦੇ ਤੁਸੀਂ ਭਾਜਪਾ ਨਾਲ ਮਿਲ ਕੇ ਸਾਡੇ ਤੇ ਮੁਕੱਦਮਾ ਦਰਜ ਕਰਾਇਆ, ਉਹ ਕਹਿੰਦੇ ਮੇਰੀ ਸਰਕਾਰੀ ਕੋਠੀ ਵੀ ਚੰਡੀਗੜ੍ਹ 'ਚ, ਮੇਰੀ ਆਪਣੀ ਕੋਠੀ ਵੀ ਚੰਡੀਗੜ੍ਹ ਦੇ ਵਿੱਚ, ਜਦੋਂ ਮੇਰੀ ਰਿਹਾਇਸ਼ ਚੰਡੀਗੜ੍ਹ ਤੇ ਮੈਂ ਮੋਹਾਲੀ ਕਿਵੇਂ ਦਰਜ ਕਰਾਂਦਾ, ਮੈਂ ਚੰਡੀਗੜ੍ਹ ਕਰਾਊਂਗਾ ਨਾ।
ਹੂੰ। ਹੂੰ।
ਉਹਨਾਂ ਨੇ ਪਲੀ ਲਈ ਹੈ, ਲੇਕਿਨ ਜਿਹੜੇ ਉੱਥੇ ਦਬਕੜੇ ਤੇ ਮਾਰੀ ਜਾਂਦੇ ਆ, ਲੇਕਿਨ ਦਬਕੜੇ ਮਾਰਨੇ ਵੱਖਰੀ ਗੱਲ ਹੁੰਦੀ ਆ ਤੇ ਅਸਲੀ ਤੇ ਵੱਖਰੀ ਹੁੰਦੀ ਆ, ਜਿਹਦੇ ਵਿੱਚ Aman Arora ਦਾ ਗੱਲ ਜਿੰਨੇ ਮਰਜ਼ੀ ਪਰਚੇ ਦਰਜ ਕਰੋ ਅਸੀਂ ਨਹੀਂ ਪਰਵਾਹ ਕਰਦੇ।
ਜੀ।
ਭਾਈ ਅਜੇ ਤੱਕ ਤੁਸੀਂ ਚੰਡੀਗੜ੍ਹ ਦਾ ਧਰਨਾ ਦੇਣ ਆਇਆ ਸੀ, ਅਜੇ ਤੱਕ ਤੁਹਾਡਾ ਮੁਕੱਦਮਾ ਚੱਲਦਾ, ਉਹ ਜੇ ਖਾਰਜ ਨਹੀਂ ਤੁਹਾਡਾ ਹੋਇਆ। ਇਹ ਚ ਕੁਛ ਨਾ ਹੋਵੇ ਖੱਜਲ ਖੁਆਰੀ ਤਾਂ ਹੁੰਦੀ ਹੈ ਘੱਟੋ ਘੱਟ। ਲੇਕਿਨ ਉਹਨਾਂ ਨੇ ਇੰਨੀ ਗੱਲ ਕਹੀ ਵੀ ਮੇਰੀ ਲੜਾਈ ਜਾਰੀ ਰਹੂਗੀ ਤੇ ਮੈਂ ਬਕਾਇਦਾ ਤੌਰ ਤੇ ਭਗਵੰਤ ਮਾਨ ਤੇ ਕੇਜਰੀਵਾਲ ਦੇ ਖਿਲਾਫ ਵੀ ਮੁਕੱਦਮਾ ਦਰਜ ਕਰਾ ਕੇ ਪਿੱਛੇ ਹਟੂਗਾ, ਨਹੀਂ ਹਟਦਾ ਮੈਂ।
ਜੀ।
ਜੀ।
ਜੀ, ਦੇਖਦੇ ਹਾਂ ਹੁਣ ਆਉਂਦੇ ਦਿਨਾਂ ਨੂੰ ਕੀ ਹੁੰਦਾ ਹੈ ਕਿ ਕੇਜਰੀਵਾਲ ਤੇ ਸੀਐਮ ਮਾਨ ਦੇ ਉੱਤੇ ਐਫ ਆਈ ਆਰ ਹੁੰਦੀ ਹੈ ਜਾਂ ਨਹੀਂ।
ਇਹਦੇ ਇਹਦੇ ਨਾਲ ਹੀ ਮੈਂ ਦੱਸ ਕਿ ਇੱਕ ਜਗ੍ਹਾ ਤੇ ਹੋਰ ਫਸ,
ਪਰ ਹਾਂਜੀ।
Aman Arora ਨੇ ਮਨਜਿੰਦਰ ਸਿੰਘ ਸਿਰਸਾ ਨੂੰ ਕਹਿਤਾ ਇਹ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਦੇ।
ਜੀ।
ਉਹਨਾਂ ਨੇ ਫਿਰ ਅੱਗੋਂ ਉਹਨਾਂ ਨੂੰ ਜਵਾਬ ਦੇ ਦਿੱਤਾ, ਉਹਨੇ ਕਿਹਾ Aman Arora ਤੂੰ ਜੋ ਮੇਰੇ ਤੇ ਇਲਜ਼ਾਮ ਲਾਇਆ ਬਿਲਕੁਲ ਖੋਖਲਾ ਤੇ ਜਿਹੜਾ ਵਾ ਉਹ ਬਿਨਾਂ ਕਿਸੇ ਸਬੂਤ ਤੋਂ ਲਾਇਆ ਵਾ, ਨਾ ਮੈਂ ਗੈਂਗਸਟਰ ਹਾਂ, ਨਾ ਮੈਂ ਪੁਸ਼ਤ ਪਨਾਹੀ ਕਰਦਾ ਉਹਨਾਂ ਦੀ।
ਹੂੰ। ਜੀ।
ਚੌਵੀ ਘੰਟਿਆਂ ਦੇ ਅੰਦਰ ਅੰਦਰ ਬਕਾਇਦਾ ਕੋਈ ਮਾਫੀ ਨਾ ਮੰਗੀ ਤੇ ਮੈਂ ਮਜਬੂਰ ਹੋਊਂਗਾ ਤੇਰੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਕਰਾਉਣ ਵਾਸਤੇ। ਤੇ ਜੇ ਦਿੱਲੀ ਦੇ ਵਿੱਚ ਵੀ ਇੱਕ ਕੇਸ ਦਰਜ ਹੋ ਜਾਂਦਾ ਤੇ ਫਿਰ ਕਿੱਧਰ ਭੱਜਣਗੇ ਅਮਨ ਅਰੋੜੇ ਹੋਰੀ?
ਜੀ।
ਐਕਚੁਅਲੀ ਬੇਸਿਕਲੀ ਇਹ ਅਨਾੜੀ ਬੰਦੇ ਨੇ, ਇਹਨਾਂ ਨੂੰ ਪਤਾ ਹੀ ਨਹੀਂ ਵੀ ਬਿਆਨ ਕਿਹੜਾ ਕਿਸ ਵੇਲੇ ਤੇ ਕਿਹੜਾ ਕਿਸ ਵੇਲੇ ਦੇਣਾ ਵਾ। ਆਮ ਤੌਰ ਤੇ ਜਿਹੜੇ ਸਿਆਣੇ ਪੋਲੀਟੀਸ਼ੀਅਨ ਉਹ ਇਹੋ ਜਿਹੇ ਬਿਆਨਾਂ 'ਚ ਨਹੀਂ ਹੁੰਦੇ, ਉਹ ਪਤੇ ਦੀ ਗੱਲ ਕਰਦੇ ਨੇ, ਉਹ ਮੁੱਦੇ ਦੀ ਗੱਲ ਕਰਦੇ ਨੇ। ਇੱਕ ਮੁੱਦੇ ਨਹੀਂ ਹੈ ਜਿੱਥੇ ਆਪਾਂ ਗੱਲ ਕਰ ਰਹੇ ਹਾਂ। ਇਸ ਕਰਕੇ ਅਮਨ ਅਰੋੜੇ ਦੇ ਉੱਤੇ ਜੇ ਮਨਜਿੰਦਰ ਸਿੰਘ ਸਿਰਸਾ ਪਰਚਾ ਦਰਜ ਕਰਾਉਂਦਾ ਤੇ ਅਮਨ ਅਰੋੜੇ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਜੀ
ਜੀ, ਘਿਰ ਤਾਂ ਗਏ ਨੇ, ਹੁਣ ਦੇਖਦੇ ਹਾਂ ਕਿ ਨਿਕਲਦੇ ਕਿਵੇਂ ਨੇ। ਭੱਟੀ ਸਾਹਿਬ, ਨੌ ਜੁਲਾਈ ਦੀ ਰਾਤ ਨੂੰ ਕੈਨੇਡਾ ਦੇ ਸਰੀ ਦੇ ਵਿੱਚ ਕਮੇਡੀਅਨ ਕਿੰਗ ਕਪਿਲ ਸ਼ਰਮਾ ਦੇ ਕੈਫੇ ਦੇ ਉੱਤੇ ਗੋਲੀਬਾਰੀ ਹੋਈ ਤੇ ਇਸ ਦੀ ਜ਼ਿੰਮੇਵਾਰੀ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਜੁੜੇ ਹੋਏ ਇੱਕ ਗੈਂਗ ਦੇ ਵੱਲੋਂ ਲਈ ਗਈ। ਕੀ ਲੱਗਦਾ ਕਿ ਇਹ ਮਾਮਲਾ ਕੀ ਹੈ? ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਰੰਗਦਾਰੀ ਦਾ ਮਾਮਲਾ, ਫਿਰ ਇੱਕ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਕਪਿਲ ਸ਼ਰਮਾ ਨੇ ਆਪਣੇ ਇੱਕ ਐਪੀਸੋਡ ਦੇ ਵਿੱਚ ਨਿਹੰਗ ਸਿੰਘਾਂ ਦੇ ਬਾਣੇ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਸੀ ਜੋ ਕਿ ਉਹਨਾਂ ਨੂੰ ਬਰਦਾਸ਼ਤ ਨਹੀਂ ਹੋਈ ਤੇ ਉਹਨਾਂ ਨੇ ਕਾਰਵਾਈ ਕੀਤੀ ਤੇ ਉਹਨਾਂ ਨੇ ਅੰਜਾਮ ਦਿੱਤਾ ਘਟਨਾ ਨੂੰ। ਕੀ ਲੱਗਦਾ ਕਿ ਕੀ ਹੈ ਸਾਰਾ ਮਾਮਲਾ?
ਪਹਿਲੀ ਗੱਲ ਤੇ ਮੈਂ ਦੱਸ ਦਿਆਂ ਵੀ ਨਿਹੰਗਾਂ ਦਾ ਜਿਹੜਾ ਇੰਨਾ ਕੁ ਕਿਰਦਾਰ ਉੱਚਾ ਤੇ ਸੁੱਚਾ ਹੁੰਦਾ ਸੀ ਵੀ ਕਿਸੇ ਵੇਲੇ ਟ੍ਰੇਨ ਦੇ ਡੱਬੇ ਤੇ ਕੋਈ ਨਿਹੰਗ ਆ ਕੇ ਬਹਿ ਜਾਂਦਾ ਸੀ ਨਾ, ਤੇ ਨੱਬੇ ਸਵਾਰੀਆਂ ਬਹਿੰਦੀਆਂ ਸੀ ਤੇ ਉਨਾਨਵੇਂ ਸਵਾਰੀਆਂ ਬਾਕੀ ਉਸ ਵੇਲੇ ਬਿਲਕੁਲ ਸੁਰੱਖਿਆ ਮਹਿਸੂਸ ਕਰਦੀਆਂ ਵੀ ਜੇ ਹੁਣ ਸਾਡੇ ਨਾਲ ਕੋਈ ਜ਼ਿਆਦਤੀ ਹੁੰਦੀ, ਨਿਹੰਗ ਬੈਠਾ ਸਾਡੇ ਕੋਲ।
ਹੂੰ।
ਇੱਕ ਸਿੱਖ ਬਾਰੇ ਵੀ ਚੱਲਦੀ ਸੀ। ਮੁਗਲਾਂ ਦੇ ਟਾਈਮ ਦੇ ਉੱਤੇ ਨਿਹੰਗ ਬਾਣੇ ਦੇ ਵਿੱਚ ਇਸ ਨਿਹੰਗ ਰਾਖੀ ਕਰਦੇ ਸੀ ਆਮ ਲੋਕਾਂ ਦੀ, ਤੇ ਲੋਕਾਂ ਦੀਆਂ ਧੀਆਂ ਭੈਣਾਂ ਜਿਹੜੀਆਂ ਇਹ ਮੁਗਲ ਚੁੱਕ ਕੇ ਲੈ ਜਾਂਦੇ, ਛੁਡਾ ਕੇ ਲੈ ਕੇ ਉਹਨਾਂ ਦੇ ਘਰਾਂ ਪਹੁੰਚਾਉਂਦੇ ਸੀ। ਤੇ ਇੰਨੀ ਗੱਲ ਆਉਂਦੇ ਹੁੰਦੇ ਸੀ ਵੀ ਜਦੋਂ ਕਿਤੇ ਨਿਹੰਗ ਪਿੰਡ 'ਚ ਆਉਂਦਾ ਸੀ ਤੇ ਪਿੰਡ ਦੀਆਂ ਔਰਤਾਂ ਆਪਣੇ ਨੂੰ ਸੇਫ ਮਹਿਸੂਸ ਕਰਦੀਆਂ ਸੀ, ਕਹਿੰਦੀਆਂ ਹੁੰਦੀਆਂ ਸੀ ਬੀਬੀ ਆਏ ਨੀ ਨਿਹੰਗ, ਬੂਹਾ ਖੋਲ੍ਹ ਦੇ ਨਸ਼ਾ ਨੂੰ, ਬਿਨਾਂ ਝਿਜਕ ਬੂਹਾ ਖੋਲ੍ਹਦੇ, ਇਹਨੂੰ ਚਾਹ ਪਾਣੀ ਛਕਾਏ, ਇਹਨੂੰ ਰੋਟੀ ਪਾਣੀ ਛਕਾਏ, ਸਾਡੀ ਮਦਦ ਤੇ ਆਇਆ।
ਹੂੰ।
ਇੰਨਾ ਕਿਰਦਾਰ ਉੱਚਾ ਤੇ ਸੁੱਚਾ ਉਹਨਾਂ ਦਾ ਹੁੰਦਾ ਸੀ। ਜਿਹੜਾ ਸਾਡਾ ਜਥੇਦਾਰ ਅਕਾਲੀ ਫੂਲਾ ਸਿੰਘ ਸੀ ਅਕਾਲ ਤਖਤ ਦਾ, ਉਹ ਵੀ ਬਕਾਇਦਾ ਤੌਰ ਤੇ ਨਿਹੰਗ ਬਾਣੇ ਸੀਗੇ। ਉਹਦੇ ਕੋਲ ਨਿਹੰਗਾਂ ਦੀ ਇੱਕ ਵੱਡੀ ਫੌਜ ਸੀਗੀ। ਜਦੋਂ ਵੀ ਕਿਤੇ ਮਹਾਰਾਜਾ ਰਣਜੀਤ ਸਿੰਘ ਦਾ ਕੋਈ ਕਿਲ੍ਹਾ ਫਤਿਹ ਨਹੀਂ ਹੁੰਦਾ ਤੇ ਉੱਥੇ ਇਹ ਫੌਜ ਭੇਜੀ ਜਾਂਦੀ ਸੀ, ਤੁਸੀਂ ਜਾਓ, ਜਿਹਨੂੰ ਸ਼ਹੀਦੀ ਮਿਸਲ ਵੀ ਕਹਿੰਦੇ ਅਸੀਂ।
ਹੁਣ ਚਲੋ ਇਹ ਹੁਣ ਨਿਹੰਗਾਂ ਦੀ ਗੱਲ ਆ। ਕੈਪਸ Kap's Cafe ਜਿਹੜਾ ਖੋਲ੍ਹਿਆ ਉਹਨੇ ਜਾ ਕੇ ਕੈਨੇਡਾ ਦੇ ਵਿੱਚ, ਉਹਨੇ ਉੱਥੇ ਕਰੋੜਾਂ ਰੁਪਏ ਲਾ ਕੇ ਖੋਲ੍ਹਿਆ ਤੇ ਕੈਨੇਡਾ ਸਰਕਾਰ ਨੂੰ ਉਹਦੀ ਹਿਫਾਜ਼ਤ ਕਰਨੀ ਬਣਦੀ ਹੈ।
ਜੀ। ਬਿਲਕੁਲ।
ਹੁਣ ਜਦੋਂ ਸੱਤ ਤਰੀਕ ਨੂੰ ਖੋਲ੍ਹਿਆ ਤੇ ਨੌ ਨੂੰ ਉਹਦੇ ਤੇ ਅਟੈਕ ਹੋ ਜਾਂਦਾ,
ਹੂੰ।
ਨੌ ਗੋਲੀਆਂ ਚੱਲਦੀਆਂ ਨੇ ਤੇ ਉਹ ਅਗਲੇ ਨਾਲ ਗੋਲੀਆਂ ਚਲਾਉਂਦੀ ਵੀਡੀਓ ਬਣਾ ਕੇ ਪਾਉਂਦੇ ਨੇ
ਜੀ।
ਵੀ ਆਹ ਲਓ ਵੀਡੀਓ ਪਾਤੀ ਅਸੀਂ। ਉਹਦੇ ਵਿੱਚ ਕਿਹਾ ਜਾਂਦਾ ਵੀ ਹਰਜੀਤ ਸਿੰਘ ਲਾਡੀ ਤੇ ਤੂਫਾਨ ਸਿੰਘ, ਇਹ ਬੱਬਰ ਖਾਲਸਾ ਦੇ ਬੰਦੇ ਨੇ ਜਿਨ੍ਹਾਂ ਨੇ ਬਕਾਇਦਾ ਤੌਰ ਤੇ ਕੰਮ ਕੀਤਾ ਤੇ ਇਹਨੇ ਕੋਈ ਨਿਹੰਗ ਸਿੰਘਾਂ ਤੇ ਟਿੱਪਣੀ ਕੀਤੀ ਸੀ ਕੋਈ ਨਾ ਕੋਈ।
ਹੂੰ।
ਭਾਈ ਉਹਦਾ ਚੈਨਲ ਲਾਫਟਰ ਚੈਨਲ ਆ, ਲਾਫਟਰ ਵਿੱਚ ਮਜ਼ਾਕ ਚੱਲਦੇ ਨੇ।
ਜੀ।
ਜੇ ਮਜ਼ਾਕ ਕੀਤਾ ਤੁਹਾਨੂੰ ਨਹੀਂ ਚੰਗਾ ਲੱਗਿਆ, ਤੁਸੀਂ ਵੈਸੇ ਉਹਨੂੰ ਵਾਰਨਿੰਗ ਦੇ ਦਿਓ, ਭਾਈ ਇਹਨੂੰ ਠੀਕ ਕਰੋ, ਅੱਗੇ ਤੋਂ ਸ਼ਿਕਾਇਤ ਨਹੀਂ ਹੁੰਦੀ, ਫਿਰ ਤੇ ਗੱਲ ਦਿੰਦੀ ਬਣ।
ਹੂੰ।
ਜੇ ਕਿਸੇ ਦੇ ਕਾਤਲਾਂ ਦਾ ਹਮਲਾ ਕਰਦੇ ਤੇ ਮੇਰੇ ਖਿਆਲ ਕੋਈ ਸਿਆਣਪ ਨਹੀਂ ਹੈ।
ਬਿਲਕੁਲ।
ਫਿਰ ਉਹ ਬੰਦੇ ਫੜੇ ਵੀ ਜਾਂਦੇ ਨੇ, ਸ਼ਾਮ ਨੂੰ ਪੁਲਿਸ ਛੱਡ ਵੀ ਦਿੰਦੀ ਉਹਨਾਂ ਨੂੰ। ਉੱਥੇ ਕਾਨੂੰਨ ਇਦਾਂ ਦੇ, ਬੰਦਾ ਕਰੇ ਕੀ ਹੁਣ ਉੱਥੇ?
ਜੀ।
ਚਲੋ ਉਹ ਨਿਹੰਗ ਸਿੰਘ ਬਾਰੇ ਟਿੱਪਣੀ ਕੀਤੀ ਕਿ ਨਹੀਂ ਕੀਤੀ, ਉਹ ਤੇ ਭਵਿੱਖ ਦੀ ਬਿਲਕੁਲ ਛਪਿਆ ਲੱਗ ਜੂ ਪਤਾ। ਲੇਕਿਨ ਜਿਹੜਾ ਹਰਜੀਤ ਸਿੰਘ ਲਾਡੀ ਤੇ ਤੂਫਾਨ ਸਿੰਘ ਕਹਿੰਦੇ ਜੀ ਇਹ ਬੱਬਰ ਖਾਲਸਾ ਦੇ ਬੰਦੇ ਨੇ, ਅਸੀਂ ਬੱਬਰ ਖਾਲਸਾ ਦੇ ਮੇਰੀ ਜਿਹੜੀ ਸਮਝ ਦੇ ਵਿੱਚ ਇਸ ਵੇਲੇ ਜੇ ਪੁਰਾਣੇ ਲੀਡਰਾਂ ਦੇ ਵਿੱਚੋਂ ਇੱਕੋ ਹੀ ਵਧਾਵਾ ਸਿੰਘ ਬੱਬਰ ਜਿਹੜੇ ਪਾਕਿਸਤਾਨ ਚ ਇਸ ਵੇਲੇ ਵੱਡੇ ਲੀਡਰ ਲਗਭਗ ਸਾਰੇ ਖਤਮ ਹੋ ਚੁੱਕੇ ਨੇ। ਤੇ ਨਾਲੇ ਇਹਨਾਂ ਦੇ ਨਾਂ ਵੇਖੋ, ਭਾਈ ਵਧਾਵਾ ਸਿੰਘ ਬੱਬਰ, ਭਾਈ ਸੁਖਦੇਵ ਸਿੰਘ ਬੱਬਰ, ਭਾਈ ਮਹਿਲ ਸਿੰਘ ਬੱਬਰ, ਬਾਬਾ ਅਠਾਰਾਂ ਸਿੰਘ, ਇਹਨਾਂ ਦੇ ਨਾਂ ਇਦਾਂ ਦੇ ਹੁੰਦੇ ਆ।
ਹੂੰ।
ਇਹ ਲਾਡੀਆਂ ਛਾਡੀਆਂ ਕੋਈ ਲਾਡੀਆਂ ਛਾਡੀਆਂ ਕੋਈ ਨਿਹੰਗ ਸਿੰਘ ਨਹੀਂ ਹੁੰਦੇ ਹੁੰਦੇ ਇਦਾਂ। ਇਸ ਕਰਕੇ ਇਹਨਾਂ ਨੂੰ ਸਪਸ਼ਟ ਕਰਨਾ ਪਊ ਵਾਕਿਆ ਹੀ ਇਹ ਬੱਬਰ ਖਾਲਸਾ ਦੇ ਬੰਦੇ ਸੀ ਕਿ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਦਾ ਕਿਸੇ ਵੀ ਜਥੇਬੰਦੀ ਨਾਲ ਕੋਈ ਸੰਬੰਧ ਨਹੀਂ, ਲੇਕਿਨ ਉਹ ਇੱਥੇ ਰੋਟੀਆਂ ਸੇਕ ਰਹੇ ਨੇ ਆਪਣੀਆਂ। ਜੀ
ਜੀ, ਬਹੁਤ ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਧੰਨਵਾਦ।